ਦੀ ਵਧਾਈ ਦਿੰਦਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਸਾਰਿਆਂ ਦੇ ਪਰਿਵਾਰ ਵਾਸਤੇ ਅਰਦਾਸ ਕਰਦੇ ਹਾਂ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਅੱਜ ਬੜੇ ਪੁਖਤਾ ਪ੍ਰਬੰਧ ਅਸੀਂ ਕੀਤੇ ਆ ਸਾਰੇ ਕਮਿਸ਼ਨਰੇਟ ਦੇ ਵਿੱਚ। ਜੇ ਆਪਾਂ ਨੰਬਰ ਦੇ ਵਿੱਚ ਦੇਖੀਏ ਤਾਂ ਚਾਰ ਡੀਸੀਪੀ ਸਾਡੇ ਬਾਹਰ ਨੇ ਔਰ ਜਿਹੜੇ 14 ਏਸੀਪੀ ਨੇ, 1800 ਟੋਟਲ ਮੁਲਾਜ਼ਮ ਲਾਇਆ ਜੀ, 80 ਨਾਕੇ ਨੇ ਔਰ ਤਕਰੀਬਨ 55 ਦੇ ਕਰੀਬ ਸਾਡੀਆਂ ਪੈਟਰੋਲਿੰਗ ਪਾਰਟੀਆਂ ਨੇ। ਇਸ ਤੋਂ ਇਲਾਵਾ ਸਾਰੇ ਥਾਣੇ, ਪੀਸੀਆਰ ਦੀ ਫੋਰਸ, ਟ੍ਰੈਫਿਕ ਦੀ ਫੋਰਸ ਸਾਰੀ ਔਨ ਗਰਾਊਂਡ ਹੈ ਔਰ ਇਸੇ ਤਰ੍ਹਾਂ ਅਸੀਂ ਵੀ ਅੱਗੇ ਰਵਾਂਗੇ। ਮੈਂ ਵੀ ਸਿਵਲ ਡਰੈਸ ਤੇ ਇਸੇ ਕਰਕੇ ਪਾਈ ਹੈ ਕਿ ਤਾਂ ਕਿ ਮੈਂ ਆਮ ਨਾਗਰਿਕ ਵਾਂਗੂ ਸਾਰੀ ਚੀਜ਼ ਨੂੰ ਆਪਾਂ ਆਬਜ਼ਰਵ ਕਰ ਸਕੀਏ ਕਿ ਲੋਕ ਤਾਂ ਕਿ ਨਵੇਂ ਸਾਲ ਦੇ ਆਪਣੀ ਖੁਸ਼ੀ ਮਨਾ ਸਕਣ। ਪਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਖੁਸ਼ੀ ਜ਼ਰੂਰ ਮਨਾਓ, ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਫਿਰ ਅਸੀਂ ਉਹਦੇ ਤੇ ਮਤਲਬ ਸਾਡੀ ਪਾਲਿਸੀ ਬੜੀ ਜ਼ੀਰੋ ਟੋਲਰੈਂਸ ਦੀ ਔਰ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਏਗੀ ਫਿਰ।
ਸਰ, ਕਈ ਹੋਟਲਾਂ ਦੇ ਵਿੱਚ ਜਿਹੜੀ ਪਾਰਟੀ ਹੁੰਦੀ, ਉਹਦੇ ਵਿੱਚ ਹੁੱਲੜਬਾਜੀ ਕਾਫੀ ਹੁੰਦੀ ਹੈ। ਕੀ ਹੋਟਲ ਉਹਨਾਂ ਦੇ ਨਾਲ ਮੀਟਿੰਗ ਮੂਟਿੰਗ ਕੋਈ ਕੀਤੀ ਗਈ ਹੈ ਤੁਹਾਡੇ ਵੱਲੋਂ ਤਾਂ ਕਿ ਇਹੋ ਜਿਹੇ ਕੋਈ ਘਟਨਾਵਾਂ ਨਾ ਹੋਣ?
ਦੇਖੋ, ਅਸੀਂ ਸਾਰਿਆਂ ਉਹਨਾਂ ਨੂੰ ਮੈਸੇਜ ਪਹੁੰਚਵਾ ਦਿੱਤਾ ਸੀਗਾ। ਮੀਟਿੰਗ ਤਾਂ ਨਹੀਂ ਹੋਈ, ਪਰ ਸਭ ਨੂੰ ਪਤਾ ਹੈ ਵੀ ਕਾਨੂੰਨ ਕੀ ਹੈ ਔਰ ਜਿਹੜਾ ਬੰਦਾ ਕਾਨੂੰਨ ਤੋੜੇਗਾ, ਆਪ ਜ਼ਿੰਮੇਵਾਰ ਹੋਏਗਾ।
ਸਰ, ਹੜਦੁੰਗ ਮਚਾਉਣ ਦੇ ਕੇਸ
ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਜਿਹੜੇ ਡਰਿੰਕਸ ਕਰਦੇ ਨੇ, ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ।
ਬਿਲਕੁਲ।
ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ।
ਦੇਖੋ ਜੀ, ਪਬਲਿਕ ਪਾਰਕਿੰਗ ਦਾ ਮੈਂ ਬੜਾ ਸਪੈਸ਼ਲ ਇਨਸਟਰਕਸ਼ਨ ਦਿੱਤੀਆਂ, ਬੜੀ ਕਲੀਅਰ ਸਾਰਿਆਂ ਨੂੰ ਡਾਊਨ the line ਕਿ ਪਬਲਿਕ ਡਰਿੰਕਿੰਗ ਦੇ ਵਿੱਚ ਕੋਈ ਚਾਂਸ ਨਹੀਂ ਲੈਣਾ ਔਰ ਜਿੱਥੇ ਕੋਈ ਇਹੋ ਜਿਹਾ ਕਰਦਾ, ਉਹਦੇ ਖਿਲਾਫ ਸਖਤ ਐਕਸ਼ਨ ਕਰੋ ਮੌਕੇ ਤੇ।
ਸਾਹਿਬ, ਦਰਬਾਰ ਸਾਹਿਬ ਜਿਹੜੀ ਸੰਗਤ
ਸੰਗਤ ਆ ਰਹੀ ਹੈ ਪਹਿਲੀ ਤਰੀਕ ਨੂੰ ਲੈ ਕੇ ਬਹੁਤ।
ਉਧਰ ਵੀ ਸਾਡੇ ਜਗਜੀਤ ਸਿੰਘ ਵਾਲੀਆ ਡੀਸੀਪੀ ਸਾਹਿਬ, ਹਰਪਾਲ ਏਡੀਸੀਪੀ ਟ੍ਰੈਫਿਕ, ਸਾਰੇ ਆਫੀਸਰ ਜਿਹੜੇ ਉਸ ਓਨਲੀ ਫਾਰ ਦਰਬਾਰ ਸਾਹਿਬ ਸੰਗਤ ਦੀ ਜਿਹੜੀ ਪਾਰਕਿੰਗ, ਟ੍ਰੈਫਿਕ ਔਰ ਮੈਨੇਜਮੈਂਟ ਵਾਸਤੇ ਉੱਥੇ ਲਾਏ ਗਏ ਔਰ ਸਿਵਲ ਪਾਰਚਾ 'ਚ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜੀ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ ਔਰ ਮੈਨੂੰ ਲੱਗਦਾ ਕਿ ਸਾਰੇ ਬੜੇ ਰੈਗੂਲੇਟਡ ਕੰਮ ਉੱਥੇ ਵੀ ਚੱਲ ਰਿਹਾ।
ਕਈ ਮੋਟਰਸਾਈਕਲ ਹੋਟਲ ਨੇ ਵਗੈਰਾ ਜਿੱਥੇ ਨਿੱਜੀ ਪਾਰਟੀ
ਹੁੱਲੜਬਾਜੀ ਵਾਲਿਆਂ ਨੂੰ ਤਾਂ ਤੁਹਾਨੂੰ ਦੱਸਿਆ ਜੀ, ਬਿਲਕੁਲ ਨਹੀਂ ਛੱਡਣਾ ਔਰ ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਮੁੜ ਕੇ ਜਿਨ੍ਹਾਂ ਨੇ ਰਿਸਕ ਲੈਣਾ, ਆਪਣੇ ਬਲਬੂਤੇ ਤੇ ਲੈਣ।
ਸਰ, ਜੇ ਰਾਤ ਵੇਲੇ ਜਿਹੜਾ ਹੜਦੁੰਗ ਮਚਾਉਂਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ?
ਭਾਜੀ, ਮੈਂ ਬੜਾ ਕਲੀਅਰ ਦੱਸਿਆ ਕਿ ਕਾਨੂੰਨ ਦੀ ਜਿਹੜੀ ਸਾਰਿਆਂ ਵਾਸਤੇ ਇੱਕੋ ਜਿਹਾ, ਆਪਣੀ ਇੰਜੋਇਮੈਂਟ ਕਰਨ, ਸਭ ਕੁਝ ਕਰਨ, ਬਟ not ਕਾਨੂੰਨ ਦੀ ਲਾਈਨ ਨਾ ਤੋੜਨ। ਜੇ ਤੋੜਨਗੇ ਤਾਂ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਉਹਨਾਂ ਦੇ ਖਿਲਾਫ।
ਕੱਲ ਵੀ ਨਵਾਂ ਦਿਨ, ਨਵਾਂ ਸਾਲ ਕੱਲ ਹੈ, ਕੱਲ ਵੀ ਕਾਫੀ ਟ੍ਰੈਫਿਕ ਰਹਿੰਦੀ, ਉਹਦੇ ਵਾਸਤੇ ਕੋਈ ਇੰਤਜ਼ਾਮਾਤ ਕਿੱਦਾਂ ਦੇ ਕੀਤੇ ਗਏ?
ਬਿਲਕੁਲ ਉਸੇ ਤਰ੍ਹਾਂ ਨਾਲ ਜੀ, ਸਪੈਸ਼ਲੀ ਜਿਹੜੇ ਧਾਰਮਿਕ ਜਗ੍ਹਾ ਨੇ, ਉਹਨਾਂ ਦੇ ਉੱਤੇ ਜਾਣਾ, ਆਵਾਜਾਈ ਬਹੁਤ ਲੋਕਾਂ ਦੀ ਰਹਿੰਦੀ ਹੈ, ਪਰ ਕੁਦਰਤੀ ਵਰਕਿੰਗ ਡੇ ਹੈ, ਇਸ ਕਰਕੇ ਟ੍ਰੈਫਿਕ ਤੇ ਸਿਕਿਉਰਿਟੀ ਦੇ ਉਹੀ ਇੰਤਜ਼ਾਮ ਰਹਿਣਗੇ ਜੀ।
ਅੱਜ ਕੋਈ ਪਰਚਾ ਦਰਜ ਕੀਤਾ ਗਿਆ ਸਰ, ਕੋਈ ਇਸ ਤਰ੍ਹਾਂ ਦਾ ਜਿਹੜਾ?
ਅਜੇ ਤਾਂ ਸ਼ੁਰੂ ਹੋਇਆ ਜੀ, ਦੇਖੋ ਫਿਰ ਤੁਹਾਡੇ ਨਾਲ ਕਰਦੇ ਹਾਂ ਜੀ।
ਠੀਕ ਹੈ ਜੀ।
ਸਰ, ਇੱਕ ਮਿੰਟ ਰੁਕਿਓ।